ਐਮਐਲਏ ਹਲਕਾ ਪੱਛਮੀ ਡਾਕਟਰ ਜਸਬੀਰ ਸਿੰਘ ਸੰਧੂ, ਅੰਮ੍ਰਿਤਸਰ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਕੌਂਸਲਰ ਬੋਬੀ ਵੱਲੋਂ ਅੱਜ ਨਿਮਲਾ ਮਿਲ ਛੇਹਰਟਾ ਵਿਖੇ ਸੜਕ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਇਲਾਕਾ ਨਿਵਾਸੀਆਂ ਵੱਲੋਂ ਡਾਕਟਰ ਜਸਬੀਰ ਸਿੰਘ ਸੰਧੂ ਦਾ ਸਵਾਗਤ ਕੀਤਾ ਗਿਆ। ਇਸ ਦੇ ਨਾਲ ਮੇਅਰ ਮੋਤੀ ਭਾਟੀਆ ਦਾ ਜੀ ਦਾ ਵੀ ਜਿਹੜਾ ਆ ਜ਼ੋਰਦਾਰ ਸਵਾਗਤ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਐਮਐਲਏ ਸਾਹਿਬ, ਜਿਹੜਾ ਅੱਜ ਦਾ ਉਦਘਾਟਨ ਕੀਤਾ ਗਿਆ ਜੀ, ਉਹਦੇ ਬਾਰੇ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਿਕਾਸ ਦੀਆਂ ਜਿਹੜੀਆਂ ਲਗਾਤਾਰ ਝੜੀਆਂ ਲਗਾਈਆਂ ਜਾ ਰਹੀਆਂ, ਉਹਦੇ ਤਹਿਤ ਹੀ ਅੱਜ ਮੇਰੇ ਹਲਕਾ ਪੱਛਮੀ ਦੇ ਨਿਮਲਾ ਮਿਲ ਦੀ ਮੇਨ ਸੜਕ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਸੋ ਮੇਰੇ ਨਾਲ ਸਾਡੇ ਕੌਂਸਲਰ ਬੌਬੀ ਜੀ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਟੀ ਭਾਟੀਆ ਜੀ ਤੇ ਸਾਡੇ ਵਾਰਡ ਪ੍ਰਧਾਨ, ਸਾਡੇ ਬਲਾਕ ਪ੍ਰਧਾਨ, ਸਾਡੇ ਇਸ ਇਲਾਕੇ ਦੀਆਂ ਮੋਤਬਰ ਹਸਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੀਆਂ, ਸਾਰੀਆਂ ਇੱਥੇ ਹਾਜ਼ਰ ਆ। ਸੋ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ ਕਿ ਇਹ ਜਿਹੜੀ ਸੜਕ ਆ, ਤਕਰੀਬਨ ਤਿੰਨ ਕੁ ਸਾਲ ਪਹਿਲਾਂ ਵੀ ਬਣਾਈ ਸੀ, ਪਰ ਉਹ ਥੋੜ੍ਹੀ ਜਿਹੀ ਹਾਲਤ ਖਸਰਾ ਖਸਤਾ ਹੋਣ ਕਰਕੇ ਜਾਂ ਟੋਏ ਟਿੱਬੇ ਜ਼ਿਆਦਾ ਹੋਣ ਕਰਕੇ ਦੁਬਾਰਾ ਪਾਸ ਕਰਵਾ ਕੇ ਅੱਜ ਦੁਬਾਰਾ ਮੇਨ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਤੇ ਅੱਜ ਤੋਂ ਬਾਅਦ ਇਹ ਪ੍ਰੀਮਿਕਸ ਪਾ ਕੇ ਸੜਕ ਜਿਹੜੀ ਹੈ ਬਹੁਤ ਵਧੀਆ ਲੋਕਾਂ ਨੂੰ ਸਮਰਪਿਤ ਕੀਤੀ ਜਾਊਗੀ। ਸੋ ਮੈਂ ਸਾਰੇ ਵਲੰਟੀਅਰ ਸਾਹਿਬਾਨ ਇੱਥੇ ਮੌਜੂਦ ਨੇ, ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਸੋ ਮੈਂ ਇਹੀ ਕਹੂੰਗਾ ਕਿ ਕੋਈ ਵੀ ਏਰੀਆ ਜਿਹੜਾ ਪਛੜਿਆ ਹੈ, ਉਹਨੂੰ ਅਸੀਂ ਬਣਾਉਣ ਵਾਸਤੇ ਲਗਾਤਾਰ ਵਚਨਬੱਧ ਹਾਂ। ਕਮਿਸ਼ਨ ਕਮਿਸ਼ਨਰ ਸਾਹਿਬ, ਮੇਅਰ ਆਫ ਅੰਮ੍ਰਿਤਸਰ ਸਾਡੇ ਨਾਲ ਨੇ। ਸੋ ਬੋਬੀ ਸਾਡਾ ਕੌਂਸਲਰ ਹੈ, ਇਹਨਾਂ ਨੂੰ ਵੀ ਕਿਹਾ ਗਿਆ ਕਿ ਹੋਰ ਵੀ ਜਿਹੜੀ ਕੋਈ ਤੁਹਾਡੇ ਇਲਾਕੇ ਦੀ ਸੜਕ, ਉਹਦੇ ਬਾਰੇ ਵੀ ਛੇਤੀ ਤੋਂ ਛੇਤੀ ਜਾਣੂ ਕਰਵਾਇਆ ਜਾਵੇ, ਤਾਂ ਜੋ ਜਿਹੜੀਆਂ ਸੜਕ ਰਹਿ ਗਈ ਹੈ ਕੋਈ ਜਾਂ ਕਿਸੇ ਵੀ ਕੰਮ ਦੀ ਹੈ, ਕੋਈ ਸੜਕ ਦੀ ਹੈ, ਕੋਈ ਪਾਣੀ ਦਾ, ਕੋਈ ਸੀਵਰੇਜ ਦਾ ਮੁੱਦਾ, ਕੋਈ ਬਿਜਲੀ ਦਾ ਮੁੱਦਾ, ਉਹ ਸਾਰੇ ਦੇ ਸਾਰੇ ਸਾਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਪਹਿਲ ਦੇ ਆਧਾਰ 'ਤੇ ਲੋਕਾਂ ਦੇ ਕੰਮ ਜਿਹੜੀ ਉਹ ਆਪਾਂ ਹੱਲ ਕਰ ਸਕੀਏ।
ਉਦਘਾਟਨ ਵੀ ਕੀਤਾ ਗਿਆ ਜੀ ਨਿਰਮਲਾ ਮਿਲ ਲੱਗੇ।
ਅੱਜ ਇੱਥੇ ਹਲਕਾ ਵੈਸਟ ਸਾਡੇ ਨਾਲ ਸਾਡੇ ਕਾਉਂਸਲਰ ਸਾਥੀ ਬੌਬੀ ਜੀ ਦਾ ਜਿਹੜੀ ਵਾਰਡ ਹੈ, ਸਾਡੇ ਮਾਨਯੋਗ ਐਮਐਲਏ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਆਏ ਨੇ ਔਰ ਇਹਨਾਂ ਨੇ ਡਿਵੈਲਪਮੈਂਟ ਜਿਹੜੀ ਇਹਨਾਂ ਦੇ ਵੈਸਟ ਹਲਕੇ ਦੀ ਡਿਵੈਲਪਮੈਂਟ ਹੈ, ਸਾਡੇ ਨਾਲ ਲੜਦੇ ਵੀ ਰਹਿੰਦੇ ਨੇ ਕਿ ਮੇਰੇ ਹਲਕੇ ਦੀ ਡਿਵੈਲਪਮੈਂਟ ਜਿੱਥੇ ਜਿੱਧਰ ਕੀ ਆ ਇਹਨੂੰ ਕਰਵਾ ਕੇ ਦਿਓ। ਸੋ ਅੱਜ ਅਸੀਂ ਇਹ ਨਿਮਲਾ ਮਿਲ ਦੀ ਨਿਮਲਾ ਕਲੋਨੀ ਦੇ ਵਿੱਚ ਇਹ ਜਿਹੜੀ ਸੜਕ ਦਾ ਉਦਘਾਟਨ ਕਰਨ ਆਏ ਆ ਔਰ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਕਿਸੇ ਕਿਸਮ ਦੀ ਡਿਵੈਲਪਮੈਂਟ ਦੇ ਵਿੱਚ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਸਾਡੇ ਜਿਹੜੇ ਸਾਥੀ ਕਾਉਂਸਲਰ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਹਰ ਟਾਈਮ ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਜਿਹੜੇ ਨੇ ਜੁੜੇ ਨੇ ਔਰ ਉਹਨਾਂ ਦਾ ਸਮਾਧਾਨ ਕਰਨ ਲਈ ਹਰ ਟਾਈਮ ਤਤਪਰ ਨੇ। ਸੋ ਡਿਵੈਲਪਮੈਂਟ ਵੱਲੋਂ ਕਿਸੇ ਕਿਸਮ ਦੀ ਵੀ ਕਮੀ ਜਿਹੜੀ ਹੈ ਸਾਡੇ ਸ਼ਹਿਰ ਦੇ ਵਿੱਚ ਨਹੀਂ ਆਏਗੀ। ਸੋ ਇਹਨਾਂ ਚੀਜ਼ਾਂ ਦੇ ਨਾਲ ਹੀ ਮੈਂ ਇਹ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਇੰਨੇ ਸਾਰੇ ਇਕੱਠੇ ਹੋ ਕੇ ਸਾਰੇ ਸਾਥੀਆਂ ਨੇ ਅੱਜ ਇਸ ਸੜਕ ਦੇ ਮਹੂਰਤ ਲਈ ਜਿਹੜੇ ਇਕੱਠੇ ਹੋਏ ਨੇ। ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ। ਔਰ ਕੋਈ ਵੀ ਫਿਰ ਮੈਂ ਕਹਾਂ ਕੋਈ ਡਿਵੈਲਪਮੈਂਟ ਦਾ ਜੋ ਵੀ ਕੰਮ ਨੇ ਸਾਡੇ ਐਮਐਲਏ ਸਾਹਿਬ ਕੋਲ, ਸਾਡੇ ਕੌਂਸਲ ਸਾਥੀ ਹੈ, ਜੋ ਵੀ ਹੋਣਗੇ ਇਹਨਾਂ ਦੀ ਨੋਟਿਸ 'ਚ ਲਿਆਓ, ਸਾਰੇ ਇਨ ਬਿਨ ਹੋਣਗੇ ਜੀ।
ਠੀਕ ਹੈ। ਸਾਹਿਬ ਤੇ ਐਮਐਲਏ ਸਾਹਿਬ ਖੁਦ ਆਏ ਨੇ ਨਾਲ ਉਦਘਾਟਨ ਕਰਨ, ਕੀ ਕਹਿਣਾ?
ਮੈਂ ਤਾਂ ਪਹਿਲਾਂ ਮੇਅਰ ਸਾਹਿਬ ਦਾ, ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਨਿਮਲਾ ਮਿਲ ਦੀ ਸੜਕ ਦਾ ਉਦਘਾਟਨ ਕੀਤਾ। ਹੋਰ ਵੀ ਸਾਡੇ ਨਿਮਲਾ ਬਹੁਤ ਜ਼ਿਆਦਾ ਕੰਮ ਹੈਗੇ ਆ। ਮੈਂ ਐਮ ਐਲ ਏ ਸਾਹਿਬ, ਮੇਅਰ ਇਹੋ ਬੇਨਤੀ ਕਰਦਾ, ਨਿਮਲਾ ਮਿਲ ਦੀਆਂ ਚਾਰ ਗਲੀਆਂ ਵੱਡੀਆਂ ਜਿਹਨੂੰ ਵੀਹ ਸਾਲ ਪਹਿਲਾਂ ਬਣੀਆਂ ਵਾ, ਤੇ ਮੈਂ ਤਾਂ ਇਹੋ ਉਹਨਾਂ ਨੇ ਸਾਡੇ ਨਾਲ ਇੱਥੇ ਵਾਅਦਾ ਕਰਕੇ ਜਾਓ, ਸਾਰੀ ਨਿਮਲਾ ਕਲੋਨੀ ਦੇ ਮੇਨ ਬੰਦੇ ਸਾਰੇ ਖੜ੍ਹੇ ਆ, ਕਿ ਜਲਦ ਤੋਂ ਜਲਦ ਬਣਵਾਈ ਜਾਵੇ। ਇੱਕ ਸਟਰੀਟ ਸਟਰੀਟ ਲਾਈਟਾਂ, ਉਹ ਵੀ ਮੇਅਰ ਸਾਹਿਬ ਨੂੰ ਕਿਹਾ, ਉਹ ਵੀ ਤੁਹਾਡਾ ਜਲਦੀ ਹੱਲ ਕਰ ਦਿੰਦੇ ਆ। ਅਸੀਂ ਬਹੁਤ ਧੰਨਵਾਦੀ ਹਾਂ ਮੇਅਰ ਸਾਹਿਬ।
ਅ ਗਲੀਆਂ ਦਾ ਵੀ ਵੇਰਵਾ ਦਿੱਤਾ ਗਿਆ ਸੀ ਅੱਜ, ਜਿਹੜੀ ਗਲੀਆਂ ਜਿਹੜੀ
ਹਾਂ, ਗਲੀਆਂ ਦੱਸਿਆ ਇਹਨਾਂ ਨੂੰ, ਐਮ ਐਲ ਏ ਸਾਹਿਬ ਨੂੰ ਦੱਸਤਾ ਵਾ।
ਕਰ ਦਿਆਂਗੇ ਵੀ ਜੀ, ਕਰ ਦਿਆਂਗੇ,
ਹੁਣ ਐਮ ਐਲ ਏ ਸਾਹਿਬ ਕਦੋਂ ਬਣਾਉਣੀ ਆ, ਕਦੋਂ ਮਹੂਰਤ ਕਰਨਾ?
ਤੇ ਮੂਰਤ ਤੇ ਅੱਜ ਇਹਨਾਂ ਨੇ ਕਰ ਹੀ ਵੀ ਦਿੱਤਾ।
ਨਹੀਂ, ਇਹ ਤੇ ਸੜਕ ਦਾ ਕੀਤਾ ਨਾ, ਗਲੀਆਂ ਦਾ ਕਰਾਓ ਨਾ।
ਉਹ ਵੀ ਕਰਾ ਦੇਣਗੇ, ਕਰਾ ਦੇਣਗੇ।
ਠੀਕ ਹੈ, ਮਿਹਰਬਾਨੀ, ਮਿਹਰਬਾਨੀ।
ਜੋ ਡਾਕਟਰ ਸਾਹਿਬ ਕਹਿਣਗੇ ਜੀ ਉਹ।